ਰੰਗਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ। ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ, ਮੈਂ ਤਾਂ ਪੜ੍ਹ ਲਏ ਬਥੇਰਾ ਐਲਜਬਰਾ ਜੁਮੈਟਰੀ। ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ੁਬਾਨ ਸਿੱਖੀ, ਲਾਇਕ ਪ੍ਰੋਫੈਸਰਾ ਸਿਖਾ ਦੇ ਐਸੀ ਲੈਟਰੀ। ਬਾਬੂ ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ, ਆ ਜੇ ਨਵੀਂ ਰਚਣੀ ਪੰਜਾਬੀ ਦੀ ਪੋਇਟਰੀ।
ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਲਾ ਦੇ ਧੂੜ ਸਰੀਰ ਦੀ ਅਬ ਇਸ਼ਨਾਨ ਕਰਾਨ, ਦਿਲ ਦੀ ਮੈਲ ਉਤਾਰ ਦੇ ਅੰਮ੍ਰਿਤਸਰ ਦਾ ਨਾਨ।
ਖੜੇ ਸੇਵਕ ਕਰਦੇ ਜੀ ਸੱਚੇ darbar sahib ਦੀ ਮਹਿਮਾ, ਬੜੀ ਰੌਣਕ ਲੱਗਦੀ ਜੀ ਸਾਰਾ ਦਿਨ ਹੋਵੇ ਗੈਮਾ ਗੈਮਾ। ਬੜੀ ਰੌਣਕ ਲੱਗਦੀ ਜੀ ਸਾਰਾ ਦਿਨ ਹੋਵੇ ਗੈਮਾ ਗੈਮਾ।
ਨੌਣ ਅੰਮ੍ਰਿਤਸਰ ਦਾ ਜੀ ਬੜਾ ਉੱਚਾ ਦਰਜਾ ਪਵਿੱਤਰ ਸਰਦਾ, ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।
ਖੜੇ ਸੇਵਕ ਕਰਦੇ ਜੀ ਸੱਚੇ darbar sahib ਦੀ ਮਹਿਮਾ, ਬੜੀ ਰੌਣਕ ਲੱਗਦੀ ਜੀ ਸਾਰਾ ਦਿਨ ਹੋਵੇ ਗੈਮਾ ਗੈਮਾ। ਬੜੀ ਰੌਣਕ ਲੱਗਦੀ ਜੀ ਸਾਰਾ ਦਿਨ ਹੋਵੇ ਗੈਮਾ ਗੈਮਾ।
ਨੌਣ ਅੰਮ੍ਰਿਤਸਰ ਦਾ ਜੀ ਬੜਾ ਉੱਚਾ ਦਰਜਾ ਪਵਿੱਤਰ ਸਰਦਾ, ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।
ਇਸ ਤਾਲ ਪਵਿੱਤਰ ਦੀ 520 ਫੁੱਟ ਹਰ ਇੱਕ ਬਾਹੀ, ਲਾ ਤਾਰੀ ਤਾਲ ਵਿੱਚ ਜੀ ਗੁਨਾਹਗਾਰ ਦਿਲ ਤੇ ਉਤਾਰਨ ਛਾਈ। ਲਾ ਤਾਰੀ ਤਾਲ ਵਿੱਚ ਜੀ ਗੁਨਾਹਗਾਰ ਦਿਲ ਤੋਂ ਉਤਾਰਨ ਛਾਈ।
ਲੱਖ ਪਾਪੀ ਤਰ ਗਏ ਜੀ ਦੇਖ ਕਰ ਹਰ ਦਾ, ਦੇਖ ਕਰ ਹਰ ਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।
ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਸਾਰੇ ਪਾਸੇ ਤਾਲ ਦੇ ਜੀ ਪੂਰੀ ਹੈ 50 ਫੀਟ ਪਰ ਕਰਮਾ। ਗੁਰੂ ਘਰ ਦੇ ਸੇਵਕ ਜੀ ਰਾਤ ਦਿਨ ਭਜਨ ਕਰਨ ਇਸ ਕਰਮਾ। ਗੁਰੂ ਘਰ ਦੇ ਸੇਵਕ ਜੀ ਰਾਤ ਦਿਨ ਭਜਨ ਕਰਨ ਇਸ ਕਰਮਾ।
ਸੁਣ ਤਪਦੀਆਂ ਸੰਗਤਾਂ ਜੀ, ਇਸ ਵਿੱਚ ਨਹਾ ਕੇ ਕਾਲਜਾ ਠਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਹੋ ਲੈਣ ਮੌਜ ਯਾਤਰੀ ਜੀ ਹੇਠਲੀ ਮੰਜ਼ਲ ਚੁਬਾਰੇ ਵਰਤੇ, ਪਰ ਕਰਮ ਉਦਾਲੇ ਜੀ ਬੁੰਗੇ ਤਾਂ 10-10 ਗਜ ਦੇ ਕਰਤੇ। ਪਰ ਕਰਮ ਉਦਾਲੇ ਜੀ ਬੁੰਗੇ ਤਾਂ 10-10 ਗਜ ਦੇ ਕਰਤੇ।
ਸਦ ਸਦ ਮਸਕੀਨਾਂ ਨੂੰ ਕੜਾ ਤਿੰਨ ਮੇਲ ਛਕਾਉਂਦੇ ਜਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਸਰਵੈਂਟ ਕੁਆਟਰ ਜੀ ਰੱਖੇ ਪੰਜ ਗੇਟ ਫਿਰਨ ਨੂੰ ਛੜਕੈ, ਉੱਚਾ ਬੁੰਗਾ ਝੂਲਦਾ ਜੀ ਘੰਟਾ ਕਰ ਖੜ ਕੇ ਸਿਉਨੇ ਦੀ ਬੜਕੈ।
ਚੌਹੀ ਕੋਨੇ ਪੌਣੇ ਜੀ ਨਹਾਉਣ ਨੂੰ ਬਣਿਆ ਜਨਾਨਾ ਪਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਹੋਏ ਅੱਗੇ ਗੈਸ ਦਮਕ ਦੇ ਜੀ ਰਾਸਤਿਆਂ ਪਾਸ ਡਿਉੜੀਆਂ ਬਣੀਆਂ, ਵਰੇ ਰਹਿਮਤ ਰੱਬ ਦੀ ਜੀ ਰਾਤ ਦਿਨ ਪੈਣ ਧਰਮ ਦੀਆਂ ਕਣੀਆਂ। ਹਰਿ ਕਹਿਨ ਤਾਨ ਜੀ ਜੀ ਰਾਤ ਦਿਨ ਪੈਣ ਧਰਮ ਦੀਆਂ ਕਣੀਆਂ।
ਪਰ ਕਰਾਮਾਤ ਦਾ ਜੀ, ਇਸ ਵਿੱਚ ਕਾਗ ਹੰਸ ਬਣ ਤਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਹੋਲਾ ਹੋ ਧੂੜ ਗੁਨਾਹਾਂ ਦੀ ਇਸ ਥਾਂ ਹੋਣ ਬਦੀ ਦੇ ਕੁਤਰੇ, ਤਲ ਬਰਕਤ ਵਾਲਾ ਜੀ ਇਸ ਦਾ ਰਾਮਦਾਸ ਗੁਰ ਉਤਰੇ। ਤਲ ਬਰਕਤ ਵਾਲਾ ਜੀ ਇਸ ਥਾਂ ਰਾਮਦਾਸ ਗੁਰ ਉਤਰੇ।
ਆਵੇ ਇਕੱਠ ਦਾ ਅੰਤ ਨਾ ਜੀ, ਯਾਤਰੀ ਤੋਲ ਤੋਲ ਪੱਬ ਤਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ, ਦੂਰ ਤੋਂ ਜਗਮਗ ਜਗਮਗ ਕਰਦਾ।
ਇਸ ਗੋਲਡਨ ਟੈਂਪਲ ਤੇ ਗਿਰਦੀਆਂ ਚੰਦ ਸੂਰਜ ਦੀਆਂ ਕਿਰਨਾਂ, ਬਣੇ ਅਜਬ ਸੀਨਰੀ ਜੀ, ਸਿਉਣੇ ਨਾਲ ਟੱਕਰ ਜਲਾਂ ਪਰ ਗਿਰਨਾ। ਬਣੇ ਅਜਬ ਸੀਨਰੀ ਜੀ, ਸਿਉਣੇ ਨਾਲ ਟੱਕਰ ਜਲਾਂ ਪਰ ਗਿਰਨਾ।
ਲੈ ਪਟਕੇ ਰੇਸ਼ਮ ਦੇ ਇਸ ਦਾ ਲਾਉਣ ਫਰਸ਼ ਤੇ ਗਰਦਾ, ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।
ਹਰਿਮੰਦਰ ਸੁਨਹਿਰੀ ਮੇ ਆਣ ਮਸਰੰਗੜ ਮਾਰਦਾ ਦਾਬੇ, ਲੜ ਪਾਉਣ ਸ਼ਹੀਦੀ ਜੀ, ਇਥੇ ਗੁਰਬਖਸ਼ ਦੀਪ ਸਿੰਘ ਬਾਬੇ। ਲੜ ਪਾਉਣ ਸ਼ਹੀਦੀ ਜੀ, ਇਥੇ ਗੁਰਬਖਸ਼ ਦੀਪ ਸਿੰਘ ਬਾਬੇ।
ਆਣ ਵੰਡਣ ਮਠਾਈਆਂ ਜੀ, ਫੁੱਲ ਬਰਸਾਉਣ ਜਿਨ੍ਹਾਂ ਦੀ ਸ਼ਰਧਾ, ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।
ਸਿੱਖ ਕੌਮ ਦਾ ਤੀਰਥ ਜੀ, ਰਜਬ ਅਲੀ ਬੜੇ ਚੜਾਵੇ ਚੜਦੇ, ਆ ਹਰ ਦੇ ਘਰ ਵਿੱਚ ਜੀ ਪ੍ਰੇਮ ਨਾਲ ਸ਼ਬਦ ਯਾਤਰੀ ਪੜਦੇ। ਆ ਹਰ ਦੇ ਘਰ ਵਿੱਚ ਜੀ ਪ੍ਰੇਮ ਨਾਲ ਸ਼ਬਦ ਪ੍ਰੇਮੀ ਪੜਦੇ।
ਸਿੱਧਾ ਜਾਏ ਬੈਕੁੰਠਾਂ ਨੂੰ ਜਿਹੜਾ ਹਰ ਵਕਤ ਹਾਜ਼ਰੀ ਭਰਦਾ, ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ। ਹਰਿਮੰਦਰ ਸੁਨਹਿਰੀ ਜੀ ਦੂਰ ਤੋਂ ਜਗਮਗ ਜਗਮਗ ਕਰਦਾ।